ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਜਿਹੜੇ ਕਿ semester 4th Punjabi University Patiala, Punjabi University Patiala semester 4th ਦੇ ਲਈ ਪੰਜਾਬੀ ਸਾਹਿਤ ਦੇ ਇਤਿਹਾਸ ਦੇ ਜਿਹੜੇ ਕਿ ਛੋਟੇ ਕੁਐਸਚਨ ਲੈ ਕੇ ਆਏ ਹਾਂ। ਇਹ ਵਾਲੇ ਸ਼ਾਰਟ ਕੁਐਸਚਨ ਚਾਹੇ ਬੱਚਾ ਰੈਗੂਲਰ ਹੈ, ਚਾਹੇ ਪ੍ਰਾਈਵੇਟ ਹੈ, ਚਾਹੇ ਡਿਸਟੈਂਸ ਐਜੂਕੇਸ਼ਨ ਵਾਲਾ, ਸਾਰਿਆਂ ਲਈ ਇੰਪੋਰਟੈਂਟ ਨੇ। ਇਸ ਤੋਂ ਇਲਾਵਾ ਜਿਹੜੇ ਬਾਕੀ ਕੋਈ ਵੀ ਕੈਂਡੀਡੇਟਸ ਪੰਜਾਬੀ ਸਾਹਿਤ ਦੀ ਤਿਆਰੀ ਕਰ ਰਹੇ ਆ, ਉਹਨਾਂ ਲਈ ਵੀ ਜਿਹੜੇ ਕਿ ਸਾਰਿਆਂ ਲਈ ਕੁਐਸਚਨ ਇੰਪੋਰਟੈਂਟ ਨੇ। ਹਾਂਜੀ, ਮੱਧਕਾਲ ਜਾਂ ਕਿੱਸਾ ਕਾਲ, 18ਵੀਂ ਤੋਂ 19ਵੀਂ ਸਦੀ ਵਿੱਚ ਕਿਹੜੀਆਂ-ਕਿਹੜੀਆਂ ਕਾਵਿ ਪ੍ਰਵਿਰਤੀਆਂ ਜਾਂ ਕਾਵਿ ਧਾਰਾਵਾਂ ਅਧੀਨ ਕਾਵਿ ਰਚਨਾ ਹੋਈ ਆ? ਤੇ ਇਹਦੇ ਵਿੱਚ ਹੋਈ ਆ ਸੂਫੀ ਕਾਵਿ ਧਾਰਾ, ਕਿੱਸਾ ਕਾਵਿ ਧਾਰਾ, ਵੀਰ ਕਾਵਿ ਧਾਰਾ, ਭਗਤੀ ਕਾਵਿ ਧਾਰਾ ਤੇ ਵਾਰਤਕ ਕਾਵਿ ਧਾਰਾ। ਹਾਂਜੀ, ਅੱਗੇ ਹੈਗਾ ਮੱਧਕਾਲ ਜਾਂ ਕਿੱਸਾ ਕਾਲ, 18ਵੀਂ ਤੋਂ 19ਵੀਂ ਸਦੀ ਵਿੱਚ ਕਿਹੜੀਆਂ-ਕਿਹੜੀਆਂ ਕਾਵਿ ਧਾਰਾਵਾਂ ਆਪਣੇ ਸਿਖਰ ਤੇ ਪਹੁੰਚਦੀਆਂ ਨੇ? ਮੱਧਕਾਲ ਜਾਂ ਕਿੱਸਾ ਕਾਲ, 18ਵੀਂ ਤੇ 19ਵੀਂ ਸਦੀ ਵਿੱਚ ਗੁਰੂ ਨਾਨਕ ਦੇਵ ਜੀ ਜਿਹੜਾ ਕਾਲ ਸੀ, ਉਸ ਦੇ ਵਿੱਚ ਪ੍ਰਚਲਿਤ ਹੋਈ ਕਿੱਸਾ ਕਾਵਿ ਧਾਰਾ ਵਾਰਿਸ ਸ਼ਾਹ ਦੀ ਜਿਹੜੀ ਰਚਨਾ ਸੀ, ਉਹਦੇ ਨਾਲ ਆਪਣੇ ਸਿਖਰ ਤੇ ਪਹੁੰਚਦੀ ਹੈ। ਮਤਲਬ ਕਿ ਵਾਰਿਸ ਸ਼ਾਹ ਦੀ ਜਿਹੜੀ ਕਿ ਹੀਰ ਹੈ, ਉਹ ਕਿੱਸਾ ਕਾਵਿ ਧਾਰਾ ਸਭ ਤੋਂ ਸਿਖਰ ਤੇ ਆ ਨਾਨਕ ਕਾਲ ਦੇ ਵਿੱਚ, ਮੱਧਕਾਲ ਜਾਂ ਕਿੱਸਾ ਕਾਲ ਕਹਿ ਸਕਦੇ ਆਪਾਂ, ਤੇ ਇਸ ਨੂੰ ਕਿੱਸਾ ਕਾਲ ਦਾ ਸੁਨਹਿਰੀ ਕਾਲ ਕਿਹਾ ਜਾਂਦਾ। ਇਸ ਤੋਂ ਬਾਅਦ ਆਦਿ ਕਾਲ ਦੇ ਵਿੱਚ ਪ੍ਰਚਲਿਤ ਹੋਈ ਜਿਹੜੀ ਸੂਫੀ ਕਾਵਿ ਧਾਰਾ ਸੀ, ਉਹ 18ਵੀਂ ਸਦੀ ਦੇ ਵਿੱਚ ਬੁੱਲ੍ਹੇ ਸ਼ਾਹ ਦੀ ਜਿਹੜੇ ਰਚਨਾਵਾਂ ਨੇ, ਉਹ ਆਪਣੇ ਸਿਖਰ ਤੇ ਪਹੁੰਚਦੀਆਂ ਨੇ, ਪਰ 19ਵੀਂ ਸਦੀ ਦੇ ਵਿੱਚ ਗੁਲਾਮ ਫਰੀਦ ਦੀ ਕਵਿਤਾ ਨਾਲ ਇਸ ਦਾ ਅੰਤ ਹੋ ਜਾਂਦਾ। ਅੱਗੇ ਹੈਗਾ ਮਤਲਬ ਕਿ ਸੂਫੀ ਕਾਵਿ ਧਾਰਾ ਦਾ। 18ਵੀਂ ਸਦੀ ਦੇ ਸੂਫੀ ਕਵੀਆਂ ਦੇ ਨਾਮ ਦੱਸਣੇ ਨੇ। ਬੁੱਲ੍ਹੇ ਸ਼ਾਹ, ਇਹਨਾਂ ਦਾ ਟਾਈਮ ਪੀਰੀਅਡ ਵੀ ਤੁਸੀਂ ਯਾਦ ਕਰ ਸਕਦੇ ਹੋ ਅਗਰ ਯਾਦ ਕਰਨਾ, 1680 ਤੋਂ ਲੈ ਕੇ 1758। ਅਲੀ ਹੈਦਰ 1696 ਤੋਂ ਲੈ ਕੇ 1785। ਖਵਾਜਾ ਫਰਦ ਫਕੀਰ 1720 ਤੋਂ 1790। ਸੈਯਦ ਗੁਲਾਮ ਕਾਦਰ ਸ਼ਾਹ ਮੌਤ 1763। ਗੁਲਾਮ ਜਿਲਾਨੀ ਰੋਹਤਕੀ 1479 ਤੋਂ ਲੈ ਕੇ 1819। ਅਤਾ ਮੁਹੰਮਦ ਮੌਤ 1786 ਈਸਵੀ ਦੇ ਵਿੱਚ। ਮੀਆਂ ਇਬਰਾਹਿਮ ਖੁਸ਼ਦਿਲ ਮੌਤ 1787 ਦੇ ਵਿੱਚ। ਵਜੀਦ ਦਾ ਜਨਮ 1718 ਈਸਵੀ ਵਿੱਚ ਤੇ ਸੱਚਲ 1736 ਤੋਂ 1826 ਈਸਵੀ ਤੱਕ। ਅੱਗੇ ਹੈਗਾ 19ਵੀਂ ਸਦੀ ਦੇ ਸੂਫੀ ਕਵੀਆਂ ਦੇ ਨਾਮ ਲਿਖਣੇ ਨੇ। ਹਾਸ਼ਮ 1735 ਤੋਂ 1873, 1735 ਤੋਂ 1873। ਖਵਾਜਾ ਗੁਲਾਮ ਫਰੀਦ ਜਨਮ 1841। ਗੁਲਾਮ ਮੁਸਤਫਾ ਮਖਸੂਸ, ਗੁਲਾਮ ਹੁਸੈਨ ਕੇਲਿਆਂਵਾਲਾ, ਮੁਹੰਮਦ ਦੀਨ ਚਿਸ਼ਤੀ, ਮੁਹੰਮਦ ਅਸ਼ਰਫ, ਮੁਹੰਮਦ ਹਿਦਾਇਤੁੱਲਾ, ਮਸਤੂਨ ਖਾਂ ਮੁਸਤਨ ਤੇ ਮੁਹੰਮਦ ਬਖਸ਼ ਨੌਰੇਜ਼ ਤੇ ਮੀਆਂ ਬਖਸ਼। ਅੱਗੇ ਹੈਗਾ ਬੁੱਲ੍ਹੇ ਸ਼ਾਹ ਦਾ ਜਨਮ ਤੇ ਦੇਹਾਂਤ ਕਦੋਂ ਹੁੰਦਾ? ਤਾਂ ਬੁੱਲ੍ਹੇ ਸ਼ਾਹ ਦਾ ਜਨਮ 1680 ਈਸਵੀ ਦੇ ਵਿੱਚ ਹੁੰਦਾ। ਪਿੰਡ ਪੰਡੋਕੋ ਦੇ ਵਿੱਚ ਬੁੱਲ੍ਹੇ ਸ਼ਾਹ ਦਾ ਜਨਮ ਹੁੰਦਾ ਤੇ ਜ਼ਿਲ੍ਹਾ ਲਾਹੌਰ ਦੇ ਵਿਖੇ ਪਿਤਾ ਸਖੀ ਮੁਹੰਮਦ ਦਰਵੇਸ਼ ਦੇ ਘਰ ਹੋਇਆ ਤੇ ਦੇਹਾਂਤ 1758 ਦੇ ਵਿੱਚ।
ਬੁੱਲ੍ਹੇ ਸ਼ਾਹ ਨੇ ਕਿੰਨੀ ਰਚਨਾ ਕੀਤੀ ਹੈ? ਬੁੱਲ੍ਹੇ ਸ਼ਾਹ ਨੇ 156 ਕਾਫੀਆਂ ਦੀ ਰਚਨਾ ਕੀਤੀ ਹੈ, 48 ਦੋਹੜੇ, 40 ਗੰਢਾਂ, ਇੱਕ ਅਠਵਾਰਾ, ਇੱਕ ਬਾਰਾਂਮਾਂਹ, ਤਿੰਨ ਸੀਹਰਫੀਆਂ। ਬੁੱਲ੍ਹੇ ਸ਼ਾਹ ਨੇ ਜ਼ਿਆਦਾਤਰ ਰਚਨਾ ਕਿਸ ਕਾਵਿ ਰੂਪ ਵਿੱਚ ਕੀਤੀ ਹੈ? ਕਾਫੀ ਰੂਪ ਦੇ ਵਿੱਚ ਕੀਤੀ ਹੈ। ਬੁੱਲ੍ਹੇ ਸ਼ਾਹ ਦੀ ਰਚਨਾ ਦੇ ਵਿਸ਼ੇ ਕਿਹੋ ਜਿਹੇ ਨੇ ਤੇ ਬੁੱਲ੍ਹੇ ਸ਼ਾਹ ਦੇ ਕਾਫੀ ਵਿੱਚ ਕਿਹਨਾਂ ਗੱਲਾਂ ਦੀ ਲਿਖਾਈਕ ਹੈ? ਮੁਰਸ਼ਿਦ ਪ੍ਰੇਮ, ਮੁਰਸ਼ਿਦ ਦੇ ਵਿਛੋੜੇ ਦੀ ਤੜਫ ਤੇ ਮਿਲਾਪ ਦੀ ਤਾਂਘ, ਰੱਬੀ ਇਸ਼ਕ, ਰੱਬ ਨਾਲ ਇੱਕਮਿੱਕਤਾ, ਅਦੈਤਵਾਦ, ਪਖੰਡੀ ਸ਼ਰੀਆ ਉੱਪਰ ਚੋਟ, ਸ਼ਰ੍ਹਾ ਦਾ ਵਿਰੋਧ, ਮਨੁੱਖੀ ਜੀਵਨ ਦੀ ਹਕੀਕਤ ਬੁੱਲ੍ਹੇ ਸ਼ਾਹ ਦੇ ਕਾਫੀਆਂ ਦੇ ਵਿਸ਼ੇ ਨੇ। ਅੱਗੇ ਹੈਗਾ, ਬੁੱਲ੍ਹੇ ਸ਼ਾਹ ਕਿਸ ਇਸ਼ਕ ਦੀ ਗੱਲ ਕਰਦਾ? ਇਸ਼ਕ ਹਕੀਕੀ ਦੀ ਗੱਲ ਕਰਦਾ ਬੁੱਲ੍ਹੇ ਸ਼ਾਹ। ਤੇ ਉਸਦੇ ਮੁਰਸ਼ਿਦ ਦਾ ਨਾਂ ਸੀ ਅਨਾਇਤ ਸ਼ਾਹ ਕਾਦਰੀ। ਉਸਦੇ ਮੁਰਸ਼ਿਦ ਦਾ ਨਾਂ ਸੀ ਅਨਾਇਤ ਸ਼ਾਹ ਕਾਦਰੀ। ਅੱਗੇ ਹੈਗਾ, ਬੁੱਲ੍ਹੇ ਸ਼ਾਹ ਦੇ ਕਾਵਿ-ਬੰਦ ਭੱਠ ਨਿਵਾਜਾਂ ਦੇ ਚਿੱਕੜ ਰੋਜ਼ੇ ਨੂੰ ਪੂਰਾ ਕਰਕੇ ਲਿਖਣਾ। ਹਾਂਜੀ, ਭੱਠ ਨਿਵਾਜਾਂ ਦੇ ਚਿੱਕੜ ਰੋਜ਼ੇ, ਕਲਮੇ ਤੇ ਫਿਰ ਗਈ ਸਿਆਹੀ, ਬੁੱਲ੍ਹੇ ਨੇ ਸ਼ਹੁ ਅੰਦਰੋਂ ਪਾਇਆ, ਭੁੱਲੀ ਫਿਰੇ ਲੁਕਾਈ। ਅੱਗੇ ਹੈਗਾ ਮੀਆਂ ਮੁਹੰਮਦ ਰਚਨਾਵਾਂ ਸੰਬੰਧੀ ਜਾਣਕਾਰੀ। ਮੀਆਂ ਵਜੀਦ ਨੇ ਪੰਜਾਬੀ ਸ਼ਲੋਕ ਤੇ ਤੂਤੀਏ ਲਿਖੇ ਨੇ। ਵਜੀਦ ਬਹੁਤੇ ਸ਼ਲੋਕਾਂ ਦੇ ਅੰਤ ਵਿੱਚ ਕਿਹੜੀ ਤੁਕ ਵਾਰ-ਵਾਰ ਦੁਹਰਾਉਂਦਾ? ਕੌਣ ਸਾਹਿਬ ਨੂੰ ਆਖੇ ਐਉਂ ਨਹੀਂ ਇੰਜ ਕਰ। ਮੀਆਂ ਵਜੀਦ ਰੱਬ ਨੂੰ ਕੀ ਉਲਾਂਭਾ ਦਿੰਦਾ? ਰੱਬ ਨੂੰ ਇਹ ਉਲਾਂਭਾ ਦਿੰਦਾ ਕਿ ਉਹ ਸੰਸਾਰ ਨੂੰ ਚਲਾਉਣ ਲਈ ਆਪਣੀ ਮਰਜ਼ੀ ਕਰਦਾ ਤੇ ਇਸ ਗੱਲ ਦੀ ਪੜਤਾਲ ਨਹੀਂ ਕਰਦਾ ਕਿ ਕੋਈ ਦੁੱਖ ਭੋਗ ਰਿਹਾ ਜਾਂ ਸੁੱਖ। ਮੀਆਂ ਵਜੀਦ ਦੀ ਰਚਨਾ ਵਿੱਚ ਕਿਹੜੇ-ਕਿਹੜੇ ਵਿਸ਼ੇ ਛੋਹੇ ਗਏ ਨੇ? ਰੱਬ ਦੇ ਭਾਣੇ ਦੀ ਆਪ ਮੁਹਾਰਤਾ, ਸੰਸਾਰ ਦੀ ਨਾਸ਼ਮਾਨਤਾ, ਨੇਕ ਕੰਮਾਂ ਦਾ ਉਪਦੇਸ਼, ਪ੍ਰਭੂ ਭਗਤੀ ਤੇ ਸਰਬ ਸਾਂਝੇ ਵਿਸ਼ੇ ਛੋਹੇ ਗਏ ਨੇ। ਅੱਗੇ ਹੈਗਾ, ਅਲੀ ਹੈਦਰ ਦਾ ਕਾਰਜਕਾਲ ਕਦੋਂ ਤੋਂ ਕਦੋਂ ਤੱਕ ਮੰਨਿਆ ਜਾਂਦਾ? ਅਲੀ ਹੈਦਰ ਦਾ ਕਾਰਜਕਾਲ 1690 ਤੋਂ ਲੈ ਕੇ 1785। ਅਲੀ ਹੈਦਰ ਨੇ ਪੰਜਾਬੀ ਵਿੱਚ ਕੀ ਕੁਛ ਲਿਖਿਆ? ਅਲੀ ਹੈਦਰ ਨੇ ਪੰਜਾਬੀ ਵਿੱਚ ਛੇ ਸੀਹਰਫੀਆਂ, ਇੱਕ ਨਜ਼ਮ, ਇੱਕ ਨਾਇਤ, ਅੱਲਾ ਦੇ ਦਰਬਾਰ ਮੈਂ ਕੂਕਾਂ, ਕਿੱਸਾ ਹੀਰ ਰਾਂਝਾ, ਕੁਝ ਸ਼ੇਅਰਾਂ ਤੇ ਇੱਕ ਦੀਵਾਨ ਦੀ ਰਚਨਾ ਕੀਤੀ। ਅੱਗੇ ਹੈਗਾ ਹਾਸ਼ਮ ਦਾ ਜਨਮ ਤੇ ਦੇਹਾਂਤ। ਹਾਸ਼ਮ ਦਾ ਜਨਮ 1735 ਈਸਵੀ ਦੇ ਵਿੱਚ ਹੁੰਦਾ, ਜਗਦਾਊਂ ਕਲਾਂ ਦੇ ਵਿੱਚ, ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ, ਤੇ ਦੇਹਾਂਤ 1843 ਦੇ ਵਿੱਚ। ਹਾਸ਼ਮ ਨੇ ਪੰਜਾਬੀ ਵਿੱਚ ਕੀ ਕੁਝ ਲਿਖਿਆ ਜਾਂ ਹਾਸ਼ਮ ਨੂੰ ਕਿੱਸਾ ਕਵੀ ਦੇ ਨਾਲ ਨਾਲ ਸੂਫੀ ਕਵੀ ਕਿਉਂ ਕਿਹਾ ਜਾਂਦਾ? ਹਾਸ਼ਮ ਨੇ ਪੰਜਾਬੀ ਵਿੱਚ ਕਿੱਸੇ ਵੀ ਲਿਖੇ ਨੇ ਤੇ ਸੂਫੀ ਕਾਵਿ ਦੀ ਰਚਨਾ ਵੀ ਕੀਤੀ ਆ। ਕਿੱਸੇ ਕਰਕੇ ਇਸ ਨੂੰ ਕਿੱਸਾ ਪੰਜਾਬੀ ਦੇ ਨਾਲ ਨਾਲ ਸੂਫੀ ਕਵੀ ਵੀ ਕਿਹਾ ਜਾਂਦਾ। ਉਸਨੇ ਪੰਜਾਬੀ ਵਿੱਚ ਸਭ ਤੋਂ ਪ੍ਰਸਿੱਧ ਕਿੱਸਾ ਸੱਸੀ ਪੁੰਨੂੰ ਲਿਖਿਆ। ਇਸ ਤੋਂ ਇਲਾਵਾ ਉਸਨੇ ਹੀਰ ਰਾਂਝੇ ਦੀ ਬਿਰਤੀ, ਕਿੱਸਾ ਸੋਹਣੀ ਮਾਹੀਵਾਲ, ਸ਼ੀਰੀਂ ਫਰਹਾਦ ਦੀ ਵਾਰਤਾ, ਕਿੱਸਾ ਮਹਿਮੂਦ ਯਾਰ ਗਜ਼ਨਵੀ, ਇਹਨਾਂ ਕਿੱਸੇ ਰਚਨਾ ਕੀਤੀ। ਦੋਹੜੇ, ਦਰਿਆਈ ਹਕੀਕਤ, ਡਿਉਢਾਂ, ਗੰਜੇ ਅਸਗਰ, ਛੇ ਸੀਹਰਫੀਆਂ, ਕੁਝ ਗਜ਼ਲਾਂ, ਬਾਰਾਂਮਾਂਹ ਹਾਸ਼ਮ, ਸ਼ਲੋਕ ਹਾਸ਼ਮ ਤੇ ਮਸਨਵੀ ਹਾਸ਼ਮ ਦੇ ਸੂਫੀ ਕਾਵਿ ਹੈ। ਅੱਗੇ ਹੈਗਾ, ਗੁਲਾਮ ਫਰੀਦ ਨੇ ਪੰਜਾਬੀ ਵਿੱਚ ਕੀ ਕੁਛ ਲਿਖਿਆ? ਕਾਫੀਆਂ, ਦੋਹੜੇ ਤੇ ਡਿਉਢਾਂ। ਗੁਲਾਮ ਫਰੀਦ ਦੀ ਰਚਨਾ ਕਾਫੀਆਂ ਦੇ ਵਿਸ਼ੇ ਉੱਪਰ ਕਾਹਦਾ ਪ੍ਰਭਾਵ ਹੈ? ਵਿਸ਼ੇ ਉੱਤੇ ਵੇਦਾਂਤ, ਅਦਵੈਤਵਾਦ, ਵੈਸ਼ਨਵ ਮਤ ਤੇ ਸੂਫੀ ਮਤ ਦਾ।
ਸੈਯਦ ਗੁਲਾਮ ਕਾਦਰ ਸ਼ਾਹ ਦੀ ਕਾਵਿ ਰਚਨਾ। ਸੈਯਦ ਗੁਲਾਮ ਕਾਦਰ ਸ਼ਾਹ ਦਾ ਜਨਮ 1707 ਈਸਵੀ ਦੇ ਵਿੱਚ ਹੁੰਦਾ। ਮਸਨਵੀ, ਰਮਜ਼ੂਲ ਇਸ਼ਕ, ਸ਼ਿਹਰਫੀ, ਗਜ਼ਲਾਂ ਤੇ ਸਾਂਝਾਂ ਨੂੰ ਜਵਾਹਰ ਤਸੱਵੁਫ ਪੁਸਤਕ ਵਿੱਚ ਸੰਗ੍ਰਹਿਤ ਕੀਤਾ ਗਿਆ। ਫਰਦ ਫਕੀਰ ਨੇ ਪੰਜਾਬੀ ਵਿੱਚ ਕੀ ਕਿੰਨੀ ਰਚਨਾ ਕੀਤੀ ਹੈ? ਫਰਦ ਫਕੀਰ ਨੇ ਪੰਜਾਬੀ ਵਿੱਚ ਰੌਸ਼ਨ ਦਿਲ, ਕਸਵਨਾਮਾ, ਬਾਫਿੰਦਗਾ, ਬਾਰਾਮਾਹ ਤੇ ਸ਼ਿਹਰਫੀ। 18ਵੀਂ ਸਦੀ ਨੂੰ ਸੂਫੀ ਕਾਵਿ ਦੇ ਸਿਖਰ ਦੀ ਜਾਂ ਪਤਨ ਦੀ ਸਦੀ ਕਿਹਾ ਜਾ ਸਕਦਾ? ਪਤਨ ਦੀ। ਹਾਂਜੀ, 18ਵੀਂ ਤੋਂ 19ਵੀਂ ਸਦੀ ਦੇ ਪ੍ਰਸਿੱਧ ਕਿੱਸਾਕਾਰ ਹੈਗੇ ਨੇ ਮੁਕਬਲ, ਵਾਰਿਸ ਸ਼ਾਹ, ਹਾਮਦ, ਅਹਿਮਦ ਯਾਰ, ਹਾਸ਼ਮ, ਕਾਦਰ ਯਾਰ ਤੇ ਫਜ਼ਲ ਸ਼ਾਹ। ਮੱਧਕਾਲ ਨੂੰ ਕਿੱਸਾ ਕਾਵਿ ਦਾ ਸੁਨਹਿਰੀ ਯੁੱਗ ਕਿਉਂ ਕਿਹਾ ਜਾਂਦਾ? ਕਿਉਂਕਿ ਇਸ ਕਾਲ ਵਿੱਚ ਵਾਰਿਸ ਸ਼ਾਹ ਦੁਆਰਾ ਆਪਣਾ ਸ਼ਾਹਕਾਰ ਕਿੱਸਾ ਹੀਰ ਰਾਂਝਾ ਲਿਖਿਆ ਗਿਆ। 18ਵੀਂ ਸਦੀ ਦੇ ਕਿੱਸਾਕਾਰ ਅਹਿਮਦ, ਮੁਕਬਲ, ਵਾਰਿਸ ਸ਼ਾਹ, ਹਾਮਦ ਇਸ ਦੇ ਪ੍ਰਸਿੱਧ ਕਵੀ ਨੇ, ਪਰੰਤੂ ਇਹਨਾਂ ਤੋਂ ਇਲਾਵਾ ਚਿਰਾਗ ਅਵਾਲ, ਆਡਤ, ਸਦੀਕ ਲਾਲੀ, ਸੁੰਦਰ ਦਾਸ ਰਾਮ, ਅਬਦੁਲ ਹਕੀਮ ਤੇ ਬਹਿਬਲ ਇਸ ਕਾਲ ਦੇ ਹੋਰ ਕਵੀ ਨੇ। ਪੰਜ ਕਿੱਸਾਕਾਰਾਂ ਦਾ ਨਾਂ ਦੱਸਣੇ ਜਿਨ੍ਹਾਂ ਨੇ ਸਭ ਤੋਂ ਮਸ਼ਹੂਰ ਕਵੀ ਹੋਏ ਨੇ ਜਿਹੜੇ। ਹਾਂਜੀ, ਹਾਮਦ, ਇਹਨਾਂ 'ਚੋਂ ਦੱਸਣਾ ਕਿ ਸਭ ਤੋਂ ਮਸ਼ਹੂਰ ਕਿਹੜਾ ਹੋਇਆ? ਹਾਮਦ, ਅਹਿਮਦ, ਮੁਕਬਲ, ਵਾਰਿਸ ਸ਼ਾਹ, ਬਹਿਬਲ 18ਵੀਂ ਸਦੀ ਦੇ ਕਿੱਸਾਕਾਰ ਨੇ। ਇਹਨਾਂ ਵਿੱਚ ਸਭ ਤੋਂ ਵੱਧ ਪ੍ਰਸਿੱਧ ਹੋਇਆ ਵਾਰਿਸ ਸ਼ਾਹ। ਅੱਗੇ ਹੈਗਾ ਅਗਲਾ ਕੁਐਸਚਨ, ਮੱਧਕਾਲ ਵਿੱਚ ਕਿਹਨਾਂ ਕਿਹਨਾਂ ਪ੍ਰੀਤ ਕਥਾਵਾਂ ਨੂੰ ਲੈ ਕੇ ਕਿੱਸੇ ਲਿਖੇ ਗਏ ਨੇ? ਮੱਧਕਾਲ ਵਿੱਚ ਹੀਰ ਰਾਂਝਾ, ਸੱਸੀ ਪੁੰਨੂ, ਯੂਸਫ ਜ਼ਲੇਖਾ। ਹਾਂਜੀ, ਮੱਧਕਾਲ ਵਿੱਚ ਕਿਹਨਾਂ ਕਿਹਨਾਂ ਪ੍ਰੀਤ ਕਥਾਵਾਂ ਨੂੰ ਲੈ ਕੇ ਕਿੱਸੇ ਲਿਖੇ ਗਏ? ਹੀਰ ਰਾਂਝਾ, ਸੱਸੀ ਪੁੰਨੂ, ਯੂਸਫ ਜ਼ਲੇਖਾ। ਮੁਕਬਲ ਦੇ ਕਿੱਸਾ ਨਾਂ ਸੀ ਹੀਰ ਰਾਂਝਾ। ਸਦੀਕ ਲਾਲੀ ਬਾਰੇ ਤੁਸੀਂ ਕੀ ਜਾਣਦੇ ਹੋ? ਸਦੀਕ ਲਾਲੀ ਨੇ ਪੰਜਾਬੀ ਵਿੱਚ 1724 ਈਸਵੀ ਵਿੱਚ ਯੂਸਫ ਜ਼ਲੇਖਾ ਦਾ ਕਿੱਸਾ ਲਿਖਿਆ, ਜਿਸ ਦੀ ਸੁਰ ਉਪਦੇਸ਼ਾਤਮਕ ਹੈ। ਵਾਰਿਸ ਸ਼ਾਹ ਦਾ ਜਨਮ 1735 ਈਸਵੀ ਵਿੱਚ ਜੰਡਿਆਲਾ ਸ਼ੇਰ ਖਾਂ, ਜ਼ਿਲ੍ਹਾ ਸ਼ੇਖੂਪੁਰਾ ਦੇ ਵਿੱਚ ਹੋਇਆ। ਉਸਦੇ ਪਿਤਾ ਨਾਂ ਸੀ ਸੈਯਦ ਕੁਤਬ ਸ਼ਾਹ। ਵਾਰਿਸ ਸ਼ਾਹ ਦੀ ਸਾਹਿਤ ਰਚਨਾ ਦਾ ਵੇਰਵਾ, ਹੀਰ ਲਸਾਨੀ ਰਚਨਾ ਉਹਦੀ ਵਾਰਿਸ ਸ਼ਾਹ ਦੀ, 1735 ਤੋਂ 1795 ਤੱਕ ਇਹਦਾ ਟਾਈਮ ਪੀਰੀਅਡ ਆ। ਇਸ ਤੋਂ ਇਲਾਵਾ ਬਿਨਾ ਝੁਰੇਟੜੀ ਨਾਮਾ ਵੀ ਇਸ ਦੇ ਨਾਂ ਨਾਲ ਜੁੜਿਆ ਜਾਂਦਾ। ਵਾਰਿਸ ਸ਼ਾਹ ਦੇ ਕਿੱਸੇ ਹੀਰ ਦੀਆਂ ਵਿਸ਼ੇਸ਼ਤਾਵਾਂ: ਕਲਾ ਦੇ ਪੱਖੋਂ ਇੱਕ ਉੱਤਮ ਰਚਨਾ। ਇਸ ਵਿੱਚ ਲੋਕ ਅਪੀਲ ਦਾ ਤੱਤ ਬਹੁਤ ਜ਼ਿਆਦਾ। ਪੰਜਾਬੀ ਜੀਵਨ ਦੀ ਜਿਉਂਦੀ ਜਾਗਦੀ ਤਸਵੀਰ ਪੇਸ਼ ਕੀਤੀ ਗਈ ਹੈ। ਇਸ ਦੀ ਬੋਲੀ ਬਹੁਤ ਮਿੱਠੀ ਤੇ ਮੁਹਾਵਰੇਦਾਰ ਆ। ਸਮੁੱਚੀ ਰਚਨਾ ਜੀਵਨ ਸੱਚਾਈਆਂ ਨੂੰ ਪੇਸ਼ ਕਰਦੀ ਆ। ਵਾਰਿਸ ਸ਼ਾਹ ਦੇ ਕਿੱਸੇ ਦਾ ਅੰਤ ਕਿਹੋ ਜਿਹਾ? ਦੁਖਾਂਤ। 19ਵੀਂ ਸਦੀ ਦੇ ਪਹਿਲੇ ਅੱਧ ਸਿੱਖ ਰਾਜ ਕਾਲ ਦੇ ਕਿੱਸਾਕਾਰ ਕਿਹੜੇ ਕਿਹੜੇ ਨੇ? ਅਹਿਮਦ ਯਾਰ, ਹਾਸ਼ਮ, ਇਮਾਮ ਬਖਸ਼ ਤੇ ਕਾਦਰ ਯਾਰ। ਹਾਸ਼ਮ ਦੀ ਸੱਸੀ ਦਾ ਉੱਘੜਵਾਂ ਕਲਾਤਮਕ ਰੂਪ ਪੱਖ ਕੀ ਹੈ? ਕਲਾਤਮਕ ਪੱਖ ਹੈਗਾ ਬਿਰਹਾ ਦੇ ਦੁੱਖਾਂ ਦਾ ਸੰਚਾਰ। ਹਾਸ਼ਮ ਰਚਿਤ ਸੱਸੀ ਦੇ ਕਿੱਸੇ ਦੀ ਵਿਸ਼ੇਸ਼ਤਾ ਮਾਂਜੀ ਹੋਈ ਸੂਤਰਿਕ ਬੋਲੀ ਤੇ ਅਲੰਕਾਰਕ ਬਿਆਨ ਹਾਸ਼ਮ ਨੇ ਇਸ ਕਿੱਸੇ ਵਿੱਚ ਵਿਸ਼ੇਸ਼ਤਾ ਨੇ।
ਹਾਸ਼ਮ ਨੂੰ ਕਿਹੜੀ ਰਚਨਾ ਕਰਕੇ ਸੂਫੀ ਕਾਵਿ ਵਿੱਚ ਸ਼ਾਮਲ ਕੀਤਾ ਗਿਆ? ਦੋਹੜੇ ਤੇ ਡਿਉਢਾਂ ਕਰਕੇ, ਦੋਹੜੇ ਤੇ ਡਿਉਢਾਂ। ਹਾਸ਼ਮ ਦਾ ਕਵੀ ਕਿਸ ਨੂੰ? ਬਿਰਹਾ ਦਾ ਕਵੀ, ਬਿਰਹਾ ਦਾ ਕਵੀ ਕਿਹਨੂੰ ਕਿਹਾ ਜਾਂਦਾ? ਹਾਸ਼ਮ ਨੂੰ। 19ਵੀਂ ਸਦੀ ਦੇ ਦੂਜੇ ਅੱਧ ਸੰਕ੍ਰਾਂਤੀ ਕਾਲ ਦੇ ਕਿੱਸਾਕਾਰ ਫਜ਼ਲ ਸ਼ਾਹ, ਮੀਆਂ ਮੁਹੰਮਦ ਬਖਸ਼ ਜੇਹਲਮੀ, ਕਿਸ਼ਨ ਸਿੰਘ ਆਰਿਫ, ਮੁਹੰਮਦ ਬੂਟਾ ਗੁਜਰਾਤੀ, ਹਦਾਇਤੁੱਲਾ, ਮੌਲਵੀ ਗੁਲਾਮ ਰਸੂਲ, ਭਗਵਾਨ ਸਿੰਘ, ਸਾਧੂ ਸਦਾ ਰਾਮ, ਪੰਡਤ ਗੋਕਲ ਚੰਦ, ਮੌਲਵੀ ਅਬਦੁਲ ਸੱਤਾਰ, ਸੈਯਦ ਮੀਆਂ ਸ਼ਾਹ ਹਾਸ਼ਮ ਮੁਖਲਿਸ, ਗੋਪਾਲ ਤੇ ਕਾਹਨ ਸਿੰਘ। ਅਹਿਮਦ ਯਾਰ ਕਿਸ ਧਾਰਾ ਦਾ? ਕਿੱਸਾ ਕਾਵਿ ਧਾਰਾ ਦਾ। ਤੇ ਉਸਨੇ ਪੰਜਾਬੀ ਵਿੱਚ ਸਭ ਤੋਂ ਵੱਧ ਕਿੱਸੇ ਲਿਖੇ ਨੇ, ਗਿਣਤੀ 40 ਹੈ। ਇਸ ਵਿੱਚ ਤਿੱਤਰ ਬਟੇਰ ਤੋਂ ਲੈ ਕੇ ਅਹਿਸਨੁਲ ਕਸ਼ਿਸ਼, ਯੂਸਫ ਜ਼ੁਲੇਖਾ ਦੇ ਤੱਕ ਦੇ ਕਿੱਸੇ ਲਿਖੇ ਨੇ। ਹੀਰ ਰਾਂਝਾ, ਸੱਸੀ ਪੁੰਨੂੰ, ਲੈਲਾ ਮਜਨੂੰ, ਸੋਹਣੀ ਮਾਹੀਵਾਲ, ਕਾਮਰੂਪ, ਚੰਦਰ ਵਦਨ, ਰਾਜ ਬੀਬੀ, ਸੈਫੁਲ ਮਲੂਕ, ਸੈਫੁਲ ਮਲੂਕ ਤੇ ਯੂਸਫ ਜ਼ੁਲੇਖਾ ਉਹਦੇ ਕਿੱਸੇ ਨੇ। ਮੀਆਂ ਮੁਹੰਮਦ ਇਮਾਮ ਬਖਸ਼ ਦੀ ਰਚਨਾ ਸ਼ਾਹ ਬਹਿਰਾਮ, ਕਿੱਸਾ ਲੈਲਾ ਮਜਨੂੰ ਤੇ ਕਿੱਸਾ ਚੰਦਰਵਦਨ, ਕਿੱਸਾ ਗੁਲ ਸਨੋਬਰ ਰਚਨਾ ਕੀਤੀ। ਇਹਨਾਂ ਵਿੱਚ ਸ਼ਾਹ ਬਹਿਰਾਮ ਸਭ ਤੋਂ ਵਧੇਰੇ ਪ੍ਰਸਿੱਧ ਆ। ਚਿੱਤਰ ਦ੍ਰਿਸ਼ ਜਿਹੜੇ ਕਿ ਚਿੱਤਰਨ ਪ੍ਰਭਾਵਸ਼ਾਲੀ ਆ ਤੇ ਉਸਦਾ ਕਿੱਸਾ ਚੰਦਰਵਦਨ ਤੇ ਮਨੀਅਰ ਆਪਣੀ ਕਥਾ ਦੀ ਨਵੀਨਤਾ ਕਰਕੇ ਪ੍ਰਸਿੱਧ ਆ। ਕਿੱਸਾ ਗੁਲ ਸਨੋਬਰ ਫਾਰਸੀ ਮਸਨਵੀ ਦਾ ਅਨੁਵਾਦ ਆ, ਪਰ ਬੋਲੀ ਦੀ ਠੇਠਤਾ ਕਰਕੇ ਅਸਲ ਵਰਗਾ ਸਵਾਦ ਆਉਂਦਾ। ਸਿੱਖ ਕਾਲ ਦੇ ਦੋ ਕਿੱਸਾਕਾਰ ਅਹਿਮਦ ਯਾਰ ਤੇ ਹਾਸ਼ਮ, ਅਹਿਮਦ ਯਾਰ ਤੇ ਹਾਸ਼ਮ। ਇਸ਼ਕ ਹਕੀਕੀ ਤੇ ਇਸ਼ਕ ਮਜਾਜੀ ਤੋਂ ਕੀ ਭਾਵ ਹੈ? ਇਸ਼ਕ ਹਕੀਕੀ ਦੁਨਿਆਵੀ ਪ੍ਰੇਮ ਨੂੰ ਦਰਸਾਉਂਦਾ, ਪਰੰਤੂ ਰੱਬ ਨਾਲ ਪ੍ਰੇਮ ਇਸ਼ਕ ਹਕੀਕੀ ਕਰਦਾ। ਅੱਗੇ ਹੈਗਾ ਕਾਦਰ ਯਾਰ ਰਚਨਾਵਾਂ: ਪੂਰਨ ਭਗਤ, ਰਾਜਾ ਰਸਾਲੂ, ਰਾਣੀ ਕੋਕਲਾ, ਕਿੱਸਾ ਸੋਹਣੀ ਮਾਹੀਵਾਲ, ਵਾਰ ਹਰੀ ਸਿੰਘ ਨਲਵਾ। ਇਹਨਾਂ ਵਿੱਚੋਂ ਕਿੱਸਾ ਪੂਰਨ ਭਗਤ ਵਧੇਰੇ ਪ੍ਰਸਿੱਧ ਆ। ਕਾਦਰ ਯਾਰ ਨੇ ਕਿੱਸਾ ਪੂਰਨ ਭਗਤ ਕਿਹੜੇ ਛੰਦ ਵਿੱਚ ਲਿਖਿਆ? ਕਾਦਰ ਯਾਰ ਨੇ ਕਿੱਸਾ ਪੂਰਨ ਭਗਤ ਚਾਰ ਤੁਕੇ ਬੈਂਤ ਛੰਦ ਵਿੱਚ। ਫਜ਼ਲ ਸ਼ਾਹ ਨੇ ਕਿਹੜੇ ਕਿਹੜੇ ਕਿੱਸੇ ਲਿਖੇ ਨੇ? ਸੋਹਣੀ ਮਾਹੀਵਾਲ, ਸੱਸੀ ਪੁੰਨੂੰ, ਹੀਰ ਰਾਂਝਾ, ਲੈਲਾ ਮਜਨੂੰ, ਯੂਸਫ ਜ਼ੁਲੇਖਾ। ਸੋਹਣੀ ਮਾਹੀਵਾਲ ਦੇ ਕਿੱਸੇ ਨੂੰ ਕਵੀ ਦੀ ਸ਼ਾਹਕਾਰ ਰਚਨਾ ਕਿਹਾ ਜਾ ਸਕਦਾ। ਸੋਹਣੀ ਮਾਹੀਵਾਲ ਦੇ ਕਿਹੜੇ ਕਿੱਸੇ ਨੂੰ? ਉਹ ਹੈਗਾ ਜਿਹੜੇ ਕਿ ਇਹਦਾ ਕਿੱਸਾ ਫਜ਼ਲ ਸ਼ਾਹ ਦਾ ਕਿੱਸਾ ਜਿਹੜਾ, ਮਤਲਬ ਕਿ ਸੋਹਣੀ ਮਾਹੀਵਾਲ ਜਿਹੜਾ ਕਿੱਸਾ ਉਹ ਕਿਸ ਦਾ ਕਿੱਸਾ, ਕਿਹੜੇ ਕਵੀ ਦੀ ਸ਼ਾਹਕਾਰ ਰਚਨਾ? ਸੋਹਣੀ ਮਾਹੀਵਾਲ ਜਿਹੜਾ ਕਿੱਸਾ ਉਹ ਕਿਸ ਕਵੀ ਦੀ ਸ਼ਾਹਕਾਰ ਰਚਨਾ? ਉਹ ਹੈਗੀ ਆ ਫਜ਼ਲ ਸ਼ਾਹ ਦੀ। ਭਗਵਾਨ ਸਿੰਘ ਨੇ ਸਭ ਤੋਂ ਪਹਿਲਾਂ ਮੌਲਿਕ ਕਿੱਸਾ ਕਿਹੜਾ ਲਿਖਿਆ? ਕਿੱਸਾ ਜਿਊਣਾ ਮੋੜ। ਕਿਸ਼ਨ ਸਿੰਘ ਆਰਫ ਦੀ ਰਚਨਾ ਦਾ ਵੇਰਵਾ। ਇਹਨੇ ਹੀਰ ਰਾਂਝਾ, ਸ਼ੀਰੀਂ ਫਰਹਾਦ, ਪੂਰਨ ਭਗਤ, ਭਰਥਰੀ ਹਰੀ, ਰਾਜਾ ਰਸਾਲੂ। ਹੀਰ ਰਾਂਝੇ ਦੀ ਰਚਨਾ ਕਲੀਆਂ ਵਿੱਚ ਕੀਤੀ ਗਈ ਤੇ ਇਸ਼ਕ ਹਕੀਕੀ ਰੰਗ ਭਰਿਆ ਗਿਆ। ਮੱਧਕਾਲ ਵਿੱਚ ਕਿਹਨਾਂ ਕਿਹਨਾਂ ਪ੍ਰੀਤ ਕਹਾਣੀ ਨੂੰ ਮੁੱਖ ਰੱਖ ਕੇ ਕਿੱਸੇ ਲਿਖੇ ਗਏ ਨੇ? ਹੀਰ ਰਾਂਝੇ ਦੀ ਪ੍ਰੀਤ ਕਹਾਣੀ ਨੂੰ ਲੈ ਕੇ। ਇਸ ਤੋਂ ਮਗਰੋਂ ਸੋਹਣੀ ਮਾਹੀਵਾਲ, ਯੂਸਫ ਜ਼ੁਲੇਖਾ, ਸੱਸੀ ਪੁੰਨੂੰ, ਸ਼ੀਰੀਂ ਫਰਹਾਦ, ਲੈਲਾ ਮਜਨੂੰ, ਸੈਫੁਲ ਮਲੂਕ ਦੀਆਂ ਪ੍ਰੀਤ ਕਹਾਣੀਆਂ ਵੀ ਕਿੱਸਾ ਰਚਨਾ ਦਾ ਆਧਾਰ ਬਣੀਆਂ।
ਮੱਧਕਾਲ ਵਿੱਚ ਜ਼ੁਲੇਖਾ ਦਾ ਕਿੱਸਾ ਕਿਹੜੇ ਕਿਹੜੇ ਕਵੀ ਨੇ ਲਿਖਿਆ? ਸਦੀਕ, ਲਾਲੀ ਤੇ ਅਬਦੁਲ ਨੇ। ਹੀਰ ਰਾਂਝੇ ਦਾ ਕਿੱਸਾ ਕਿਹੜੇ ਕਿਹੜੇ ਕਵੀ ਨੇ ਲਿਖਿਆ? ਚਾਰ ਕਿੱਸਾਕਾਰ ਕਵੀ ਜਿਨ੍ਹਾਂ ਨੇ ਹੀਰ ਲਿਖੀ ਆ 18ਵੀਂ ਸਦੀ ਵਿੱਚ: ਚਿਰਾਗ ਅਵਾਨ, ਮੁਕਬਲ, ਵਾਰਿਸ ਸ਼ਾਹ, ਬਹਿਬਲ ਤੇ ਹਾਮਦ। ਸੱਸੀ ਪੁੰਨੂ ਦਾ ਕਿੱਸਾ ਕਿਹੜੇ ਕਿਹੜੇ ਨੇ ਲਿਖਿਆ? ਹਾਂਜੀ, ਸੱਸੀ ਪੁੰਨੂ ਦਾ ਕਿੱਸਾ ਲਿਖਿਆ ਆੜਤ, ਸੁੰਦਰ ਦਾਸ ਰਾਮ ਤੇ ਬਹਿਬਲ ਨੇ। 18ਵੀਂ ਸਦੀ ਦੇ ਵਾਰਕਾਰ ਹੈਗੇ ਨੇ ਭਾਈ ਗੁਰਦਾਸ, ਅਨੀ ਰਾਏ, ਜਸ਼ੋਧਾ ਨੰਦਨ, ਦੇਵੀ ਦਾਸ, ਤੇਜਭਾਨ, ਪੀਰ ਮੁਹੰਮਦ, ਦਿਆਲ ਸਿੰਘ, ਨਜਾਵਤ ਸਿੱਧ, ਜਿਉਣਾ ਅਗਰਾ, ਜਵਾਹਰ ਸਿੰਘ ਕੇਸ਼ਰ। ਨਾਦਰ ਸ਼ਾਹ ਦੀ ਵਾਰ ਕਿਸ ਇਤਿਹਾਸਿਕ ਸਮੇਂ ਦੀ ਜੰਗ ਆ? ਇਹ ਜੰਗ ਮੁਗਲ ਬਾਦਸ਼ਾਹ ਮੁਹੰਮਦ ਸ਼ਾਹ ਰੰਗੀਲੇ ਦੀ ਈਰਾਨ ਦੇ ਹਮਲਾਵਰ ਨਾਦਰ ਸ਼ਾਹ ਦੇ ਨਾਲ 1739 ਈਸਵੀ 'ਚ ਹੋਈ ਸੀ। ਨਜਾਬਤ ਦੀ ਵਾਰ ਦਾ ਹੋਰ ਨਾਂ ਕੀ ਹੈ? ਨਾਦਰ ਸ਼ਾਹ ਦੀ ਵਾਰ। 18ਵੀਂ ਸਦੀ ਵਿੱਚ ਰਚਿਆ ਗਿਆ ਵਾਰਾਂ: ਖਾਲਸੇ ਕੀ ਵਾਰ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਵਾਰ, ਪਾਤਸ਼ਾਹੀ 10, ਕਿਰਤ ਮੁਹੰਮਦ ਗੁਮਨਾਮ, ਕਿਰਤ ਗੁਮਨਾਮ ਕਵੀ ਗੁਰੂ ਗੋਬਿੰਦ ਸਿੰਘ ਦੀ ਵਾਰ ਹੈ, ਗੁਰੂ ਗੋਬਿੰਦ ਦੀ ਵਾਰ, ਲਵ ਕੁਸ਼ ਦੀ ਵਾਰ, ਲਵ ਕੁਸ਼ ਦੀ ਵਾਰ, ਕਿ ਕਾਨ ਭਗਵਾਨ ਦੀ ਵਾਰ, ਚੱਠਿਆਂ ਦੀ ਵਾਰ, ਫਤਿਹਨਾਮਾ, ਸਰਬਲੋਹ ਵਾਰ, ਨਾਦਰ ਸ਼ਾਹ ਦੀ ਵਾਰ, ਚੌਧਰੀਆਂ ਦੀ ਵਾਰ, ਵਾਰ ਹਕੀਕਤ ਰਾਏ, ਇਹ ਨੇ ਸਾਰੇ। 18ਵੀਂ ਸਦੀ ਜੰਗਨਾਮਾ ਲਿਖਣ ਵਾਲੇ ਕਵੀ ਕਿਹੜੇ ਕਿਹੜੇ ਨੇ? ਹਾਂਜੀ, 18ਵੀਂ ਸਦੀ ਵਿੱਚ ਰਚਨਾ ਦਾ ਆਰੰਭ ਮੁਕਬਲ ਦੇ ਜੰਗਨਾਮੇ, ਜਿਹੜਾ ਜੰਗਨਾਮਾ ਇਮਾਮ ਹੁਸੈਨ ਦੇ ਨਾਂ ਨਾਲ ਹੁੰਦਾ। ਇਸ ਤੋਂ ਮਗਰੋਂ ਹਾਮਦ ਤੇ ਮੌਲਵੀ ਰੁਕਨਦੀਨ ਨੇ ਜੰਗਨਾਮੇ ਲਿਖੇ ਨੇ। ਚੱਠਿਆਂ ਦੀ ਵਾਰ ਦਾ ਰਚਨਾਰਾ ਕੌਣ ਆ? ਚੱਠਿਆਂ ਦੀ ਵਾਰ ਦਾ ਰਚਨਾਰਾ ਪੀਰ ਮੁਹੰਮਦ। ਗੁਰੂ ਖਾਲਸੇ ਦੀ ਵਾਰ ਦਾ ਰਚਨਾ ਕੌਣ ਹੈ? ਇਹ ਹੈਗਾ ਗੁਰਦਾਸ ਸਿੰਘ, ਭਾਈ ਗੁਰਦਾਸ ਸਿੰਘ। ਗੁਰੂ ਖਾਲਸੇ ਦੀ ਵਾਰ ਭਾਈ ਗੁਰਦਾਸ ਸਿੰਘ। ਅੱਗੇ 19ਵੀਂ ਸਦੀ ਵਿੱਚ ਹੋਈ ਵਾਰ ਰਚਨਾ ਦਾ ਵੇਰਵਾ ਦੇਣਾ। ਹਾਂਜੀ, ਇਹਦੇ ਵਿੱਚ ਸੋਢੇ ਦੀ ਵਾਰ, ਕਾਦਰ ਯਾਰ ਨੇ ਵਾਰ ਹਰੀ ਸਿੰਘ ਨਲਵਾ, ਕਵੀ ਸਹਾਈ ਸਿੰਘ ਨੇ ਸਰਦਾਰ ਹਰੀ ਸਿੰਘ ਦੀ ਵਾਰ, ਸ਼ਾਹ ਮੁਹੰਮਦ ਤੇ ਜੰਗਨਾਮਾ ਸਿੰਘਾਂ ਤੇ ਫਰੰਗੀਆਂ, ਮਟਕ ਸਰਦਾਰ ਸ਼ਾਮ ਸਿੰਘ ਅਟਾਰੀ ਵਾਲੇ ਸਾਰਿਆਂ ਨੇ। ਸ਼ਾਹ ਮੁਹੰਮਦ ਦੀ ਰਚਨਾ ਕਿਹੜੀ ਆ? ਸ਼ਾਹਕਾਰ ਆ ਜੰਗਨਾਮਾ ਸਿੰਘਾਂ ਤੇ ਫਰੰਗੀਆਂ। 19ਵੀਂ ਸਦੀ ਵਿੱਚ ਰਚੇ ਗਏ ਜੰਗਨਾਮੇ ਵਿੱਚੋਂ ਕਿਹੜੀ ਰਚਨਾ ਸ਼ਾਹਕਾਰ ਆ? ਤਾਂ ਉਹ ਹੈਗੀ ਆ ਜੰਗਨਾਮਾ ਸਿੰਘਾਂ ਤੇ ਫਰੰਗੀਆਂ, ਰਚਨਾਹਾਰਾ ਸ਼ਾਹ ਮੁਹੰਮਦ। ਸ਼ਾਹ ਮੁਹੰਮਦ ਦਾ ਜੰਗਨਾਮਾ ਕਿਸ ਘਟਨਾ ਨੂੰ ਲੈ ਕੇ ਮਰਨਜੀਤ ਸਿੰਘ ਦੀ ਮੌਤ ਤੋਂ ਸਿੱਖ ਰਾਜ ਵਿੱਚ ਫੈਲੀ ਬੁਰਸ਼ਾਗਰਦੀ ਤੇ ਅੰਗਰੇਜ਼ਾਂ ਤੇ ਸਿੱਖਾਂ ਦੀਆਂ ਲੜਾਈਆਂ। ਕਿਹੜੇ ਕਿਹੜੇ ਜੰਗਨਾਮੇ ਲਿਖ ਕੇ ਪੜ੍ਹ ਲੈਣਾ ਇਹਨੂੰ। ਸ਼੍ਰੀ ਗੋਬਿੰਦ ਸਿੰਘ ਜੀ ਦੁਆਰਾ ਰਚਿਤ ਵਾਰਾਂ, ਇਹ ਵੀ ਆਪਾਂ ਨੂੰ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੁਆਰਾ ਰਚਿਤ ਵਾਰਾਂ ਦੇ ਵਿੱਚ। ਹਾਂਜੀ, ਅੱਗੇ ਹੈਗਾ 18ਵੀਂ ਸਦੀ ਵਿੱਚ ਗੁਰੂ ਗੋਬਿੰਦ ਸਿੰਘ ਜੀ ਨਾਲ ਸੰਬੰਧਿਤ ਵਾਰਾਂ ਲਿਖਣ ਵਾਲੇ ਕਵੀ ਕਿਹੜੇ ਕਿਹੜੇ ਨੇ? ਤਾਂ ਇਹਨਾਂ ਵਿੱਚੋਂ ਭਾਈ ਗੁਰਦਾਸ ਜੀ, ਅਨੀ ਰਾਏ ਤੇ ਦੋ ਕੁ ਗੁਮਨਾਮ ਕਵੀ ਸ਼ਾਮਲ ਨੇ। 19ਵੀਂ ਸਦੀ ਵਿੱਚ ਰਚੇ ਗਏ ਜੰਗਨਾਮੇ ਵਿੱਚ ਕਿਹੜੀ ਰਚਨਾ ਸ਼ਾਹਕਾਰ ਮੰਨੀ ਜਾਂਦੀ ਆ? ਜੰਗਨਾਮਾ ਸਿੰਘਾਂ ਤੇ ਫਰੰਗੀਆਂ, ਸ਼ਾਹ ਮੁਹੰਮਦ ਰਚਨਾਹਾਰਾ ਦਾ।
ਵੀਰ ਰਸ ਆਧਾਰਿਤ ਕਾਵਿ ਰੂਪ ਕਿਹੜੇ ਕਿਹੜੇ ਨੇ? ਵਾਰ, ਜੰਗਨਾਮਾ। ਵੈਸ਼ਨਵ ਕਾਵਿ ਧਾਰਾ ਦੇ ਕਵੀ, ਕੋਈ ਵੀ ਦੋ ਕਵੀ? ਖੁਸ਼ਹਾਲ ਰਾਏ, ਭਗਵਾਨ ਭਾਵਨ ਦਾਸ। ਮੱਧਕਾਲੀ ਪੰਜਾਬੀ ਵਾਰਤਕ ਤੇ ਰੂਪਕਾਰ ਕਿਹੜੇ ਨੇ? ਜਨਮ ਸਾਖੀ, ਸਾਹਿਤ, ਰਹਿਤਨਾਮੇ, ਅਨੁਵਾਦ, ਈਸਾਈ ਮਿਸ਼ਨਰੀਆਂ ਦੀ ਰਚਨਾ। ਸੁਭਾਅ ਕੀ ਹੈ, ਇਹਨੂੰ ਪੜ੍ਹ ਲੈਣਾ। ਜਨਮ ਸਾਖੀ ਸਾਹਿਤ, ਗਿਆਨ ਰਤਨਾਵਲੀ ਕਿਰਤ ਭਾਈ ਮਨੀ ਸਿੰਘ ਦੀ, ਆਦਿ ਸਾਖੀਆਂ ਬਾਬੇ ਦੀਆਂ, ਪੁਰਾਤਨ ਜਨਮ ਸਾਖੀ ਸ੍ਰੀ ਗੁਰੂ ਨਾਨਕ ਦੇਵ ਜੀ ਦੀ, ਪ੍ਰਾਚੀਨ ਜਨਮ ਸਾਖੀ ਭਗਤ ਕਬੀਰ ਜੀ, ਸ੍ਰੀ ਗੁਰੂ ਰਵਿਦਾਸ ਜੀ, ਹਜ਼ਰਤ ਮੁਹੰਮਦ ਸਾਹਿਬ ਨਾਲ ਸੰਬੰਧਿਤ ਜਨਮ ਸਾਖੀਆਂ, ਭਗਤ ਰਤਨਾਵਲੀ ਜਾਂ ਸਿੱਖਾਂ ਦੀ ਭਗਤਮਾਲਾ, ਪਰਚੀਆਂ ਗੁਰੂ ਗੋਬਿੰਦ ਸਿੰਘ ਜੀ, ਪਰਚੀਆਂ ਪਾਤਸ਼ਾਹੀ ਦਸ ਕੀ, ਪਰਚੀਆਂ ਭਾਈ ਕਨ੍ਹਈਆ ਜੀ। ਪਾਰਸ ਭਾਗ ਹੁਕਮਨਾਮੇ ਤੋਂ ਭਾਵ ਸਿੱਖਾਂ ਦੇ ਨਾਂ 'ਤੇ ਜਾਰੀ ਕੀਤੇ ਗਏ ਲਿਖਤੀ ਰੂਪਾਂ ਨੂੰ ਹੁਕਮਨਾਮਾ ਕਿਹਾ ਜਾਂਦਾ। ਰਹਿਤਨਾਮੇ ਸਿੱਖੀ ਰਹਿਤ ਮਰਿਆਦਾ ਦਾ ਉਲੇਖ ਕਰਨ ਵਾਲੀ ਰਚਨਾ ਨੂੰ ਰਹਿਤਨਾਮਾ ਕਹਿੰਦੇ ਨੇ। ਅੱਗੇ ਇਹਨਾਂ ਨੂੰ ਇੱਕ ਵਾਰ ਰੀਡ ਆਊਟ ਕਰ ਲੈਣਾ। ਈਸਾਈ ਮਿਸ਼ਨਰੀ ਦੇ ਪ੍ਰਭਾਵ ਅਧੀਨ ਪ੍ਰਫੁੱਲਿਤ ਸਾਹਿਤ ਰੂਪ, ਅਨੁਵਾਦ ਤੇ ਪੱਤਰਕਾਰੀ। ਸੰਕ੍ਰਾਂਤੀ ਕਾਲ ਦੇ ਪ੍ਰਸਿੱਧ ਕਵੀ। ਹਾਂਜੀ, ਸਿੰਘ ਸਭਾ ਦੀ ਸਥਾਪਨਾ 1 ਅਕਤੂਬਰ 1873 ਦੇ ਵਿੱਚ। ਸਿੰਘ ਸਭਾ ਲਹਿਰ ਦੇ ਪ੍ਰਭਾਵ ਹੇਠ ਲੇਖਕ ਕਿਹੜੇ ਕਿਹੜੇ ਨੇ? ਹਾਂਜੀ, ਰੀਡ ਕਰ ਲੈਣਾ ਸਾਰੇ, ਚਾਰ ਪੰਜ ਯਾਦ ਕਰ ਲੈਣੇ ਜਿੰਨੇ ਯਾਦ ਰਹਿ ਗਏ। ਸਿੱਖ ਰਾਜ ਦੀ ਵਿਥਿਆ ਕਿਸ ਦੀ ਰਚਨਾ? ਸ਼ਰਧਾ ਰਾਮ ਫਿਲੌਰੀ ਦੀ। ਕਿਸੇ ਚਾਰ ਵਿਦੇਸ਼ੀ ਵਿਦਵਾਨਾਂ ਦੱਸੋ ਜਿਨ੍ਹਾਂ ਨੇ 1850 ਤੋਂ ਲੈ ਕੇ 1890 ਈਸਵੀ ਤੱਕ ਪੰਜਾਬੀ ਸਾਹਿਤ ਲਈ ਕੰਮ ਕੀਤਾ। Doctor Carey, Lieutenant Leach, Ernest Trumpp, Frederick Pincott. ਅਨੁਵਾਦਿਤ ਪੁਸਤਕਾਂ ਦੇ ਨਾਂ: ਅੰਜੀਲ ਦਾ ਅਨੁਵਾਦ, ਸ਼ਕੁੰਤਲਾ ਅਨੁਵਾਦ, ਸ਼ਕੁੰਤਲਾ ਨਾਟਕ, ਅਨੁਵਾਦਕ ਡਾਕਟਰ ਚਰਨ ਸਿੰਘ। Thanks.